ਤੋਨੇ ਦੇ ਵਿੱਚ 25 12 2025 ਨੂੰ ਸ਼ਾਮ ਨੂੰ 5 ਵਜੇ ਦੇ ਕਰੀਬ ਉੱਥੇ ਕਸਟਮਰ ਸਰਵਿਸ ਪੁਆਇੰਟ ਆ ਐ SBI ਦਾ ਜਿੱਥੇ ਕੈਸ਼ ਨਮਾ ਵੀ ਹੁੰਦਾ ਪਿਆ ਵੀ ਜਾਂਦਾ ਇਹ ਤੰਧਾਰਸੀ ਅੱਡੇ 'ਚ ਬਣਿਆ ਹੋਇਆ ਉੱਥੇ ਸ਼ਾਮ ਨੂੰ 5:00 ਵਜੇ ਤਿੰਨ ਬੰਦੇ ਹਥਿਆਰ ਸਮੇਤ ਬੈਂਕ ਦੇ ਵਿੱਚ ਐਂਟਰ ਕਰਕੇ ਉੱਥੋਂ ਦਾ ਜਿਹੜਾ ਮੈਨੇਜਰ ਸੀਗਾ ਉਹਨੂੰ ਉਹਨਾਂ ਨੇ ਦਬੋਚ ਲਿਆ ਇੱਕ ਨੇ ਉਹਦੀ ਗਰਦਨ ਫੜ ਲਈ ਦੂਜੇ ਕੋਲੇ ਜਿਹੜਾ ਸੀਗਾ ਮੁੰਡਾ ਉਹਨੇ ਤਲਵਾਰ ਫੜੀ ਹੋਈ ਸੀ ਤੇ ਜਿਹੜਾ ਤੀਜਾ ਮੁੰਡਾ ਸੀ ਉਹ ਫਰੋਲਾ ਖਰਾਲੀ ਕਰ ਰਿਹਾ ਸੀਗਾ ਉਹਨਾਂ ਨੇ ਉੱਥੇ 1 ਕ੍ਰੀਬ 8 ਮਿੰਟ ਰਹੇ ਹੋ 8 ਮਿੰਟ ਦੇ ਵਿੱਚ ਉਹਨਾਂ ਨੇ ਮਤਲਬ ਉਥੋਂ ਮੇਨ ਉੱਥੇ ਬਚਤ ਇਹ ਰਹੀ ਗਈ ਵੀ ਉਹ ਜਿਹੜਾ ਬੈਂਕ ਦਾ ਲੋਕਰ ਸੀਗਾ ਉਹ ਚਾਬੀ ਤਾਂ ਉਹ ਲੱਗ ਗਈ ਉਹਨੂੰ ਪਰ ਉਹ ਖੁੱਲਿਆ ਨਹੀਂ ਉਹਨਾਂ ਕੋਲੋਂ ਫਿਰ ਜਿਹੜਾ ਉੱਥੇ ਛੋਟਾ ਮੋਟਾ 5-700000 ਰੁਪਏ ਦਾ ਕੈਸ਼ ਸੀਗਾ ਉਹ ਉਥੋਂ ਲੈ ਕੇ ਫਰਾਰ ਹੋ ਗਏ ਜਿਹੜੀ ਇਹ ਬੜੀ ਸਨਸਨੀਖੇਦ ਵਾਲਦਾਨ ਸੀ ਇਸ ਸਬੰਧੀਆਂ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਸਾਡੇ ਐਸਪੀਡੀ ਸਾਹਿਬ ਯੁਗੇਸ਼ ਸ਼ਰਮਾ ਜੀ ਦੀਆਂ ਹਦਾਇਤਾਂ ਅਨੁਸਾਰ ਇਹ ਦੋ ਟੀਮਾਂ ਬਣਾਈਆਂ ਗਈਆਂ ਜਿਹੜਾ ਇੱਕ ਇਨਸਪੈਕਟਰ ਹੈਰੀ ਬੋਪਾ ਰਾਏ ਜਿਹੜੇ ਸਪੈਸ਼ਲ ਸਰਵਿੰਗ ਚਾਰਜੇ ਰਾਜਪੁਰਾ ਨੇ ਤੇ ਐਸਐਚਓ ਕਨੌਰ ਐਸਐਹ ਸਾਫ ਸਿੰਘ ਜੀ ਇਹਨਾਂ ਦੀਆਂ ਟੀਮਾਂ ਬਣਾਈਆਂ ਟੀਮਾਂ ਬਣਾ ਕੇ ਅਸੀਂ ਟੈਕਨੀਕਲ ਤਰੀਕੇ ਨਾਲ ਜਿਹੜਾ ਉਹਨਾਂ ਦੀ ਫੁਟੇਜ ਲਈ ਫੁਟੇਜ ਤੇ ਉਤੇ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਨੂੰ ਤਿੰਨਾਂ ਬੰਦਿਆਂ ਨੂੰ ਅਸੀਂ ਟਰੇਸ ਕਰ ਲਿਆ ਉਹ ਜਿਦੇ ਚੋ ਇੱਕ ਤਾਂ ਹੈਗਾ ਲਖਵਿੰਦਰ ਸਿੰਘ ਇੱਕ ਦੀਪਕ ਕੁਮਾਰ ਹੈ ਤੇ ਇੱਕ ਕਬਲਦੀਪ ਸਿੰਘ ਇਹ ਹਰਿਆਣੇ ਚ ਨਾਲ ਲੱਗਦਾ ਸਮਾਲਾਪੁਰ ਦੇ ਰਹਿਣ ਵਾਲੇ ਨੇ ਤੇ ਇਹਦੇ ਵਿੱਚੋਂ ਅਸੀਂ ਕੱਲ ਜਿਹੜਾ ਇੱਕ ਇਹਨਾਂ ਦਾ ਸਾਥੀ ਲਖਵਿੰਦਰ ਸਿੰਘ ਨੂੰ ਕਾਬੂ ਕਰ ਲਿਆ ਤੇ ਉਹ ਤੋਂ ਅਸੀਂ ਜਿਹੜੀ ਕੁਛ ਜਿਹੜੇ ਪੈਸੇ ਸੀਗੇ ਜਿਹੜੇ ਵਾਰਦਾਤ ਕੀਤੀ ਸੀ ਉਹ ਵੀ ਬਰਬਦ ਹੋ ਗਏ ਨੇ ਤੇ ਇੱਕ ਜਿਹੜਾ ਦੋਸ਼ੀ ਕਮਲਦੀਪ ਸਿੰਘ ਸੀਗਾ ਇਹ ਇਹਨੇ ਹੋਰ ਵੀ ਵਾਰਦਾਤਾਂ ਕੀਤੀਆਂ ਸੀ ਕੁਝ ਖੇਤਰਾ ਵੀ ਇਹ ਕੁਝ ਦਿਨ ਪਹਿਲਾਂ ਫੋਕੂ ਕਰਕੇ ਆਇਆ ਸੀਗਾ ਇਹਨਾਂ ਤੋਂ ਇਹ ਵੀ ਪਤਾ ਲੱਗਿਆ ਇਹਨਾਂ ਦੇ ਜਿਹੜਾ ਕਮਲਦੀਪ ਉਹ ਤੇ 8ਵਾਂ ਪਰਚਾ ਦਰਜ ਨੇ ਜਿਹੜਾ ਅਸੀਂ ਲਖਵਿੰਦਰ ਫੜਿਆ ਤੇ ਵੀ ਪਰਚਾ ਦਰਜ ਹੈ ਸਾਰੇ ਇੱਕ ਕਰਿਮੀਨਲ ਗਿਰਤੀ ਦੇ ਮਤਲਬ ਉਹ ਬੰਦੇ ਸੀਗੇ ਜਿਹੜੇ ਪੰਜਾਬ ਤੇ ਹਰਿਆਣਾ ਦੇ ਨਾਲ ਬਾਰਡਰਾਂ ਤੇ ਮਤਲਬ ਦਿਨ ਰਾਤ ਸਨੈਚੀਆਂ ਕਰਦੇ ਸੀਗੇ ਤੇ ਢਾਵੇਂ ਡੁੱਬੇ ਰਹਿੰਦੇ ਸੀਗੇ ਤੇ ਇਹਨਾਂ ਨੂੰ ਅਸੀਂ ਲਖਵਿੰਦਰ ਸਿੰਘ ਨੂੰ ਕਾਬੂ ਕਰਕੇ ਅਸੀਂ ਅੱਜ ਤੱਕ ਮਾਰ ਲਿਆ ਤੇ ਅਸੀਂ ਹੋਰ ਵੀ ਪੁੱਛਕਿਛ ਕਰ ਰਹੇ ਆ ਸਾਨੂੰ ਲੱਗਦਾ ਵੀ ਹੋਰ ਵੀ ਇੱਥੇ ਜਿਹੜੀਆਂ ਸਾਡੇ ਏਰੀਆ 'ਚ ਵਾਰਦਾਤਾ ਹੋਈਆਂ ਸਨੈਚਿਕ ਦੀਆਂ ਉਹ ਸਾਰੀਆਂ ਇਹਨਾਂ ਤੋਂ ਟ੍ਰੇਸ ਹੋਣਗੀਆਂ ਤੇ ਜਿਹੜਾ ਦੂਜਾ ਬੰਦਾ ਕਮਲਦੀਪ ਉਹਨੂੰ ਵੀ ਅਸੀਂ ਲੈ ਕੇ ਆਵਾਂਗੇ ਪ੍ਰੋਟੈਕਸ਼ਨ ਗ੍ਰਾਂਟ ਤੇ ਤੇ ਉਹ ਤੋਂ ਵੀ ਇਹਨਾਂ ਤੋਂ ਫਲਾਸਾ ਕਰਕੇ ਇਹ ਰਿਕਵਰੀ ਕਰਵਾ ਲਈ। ਫਰਵਾ ਕੇ ਅੰਦਰ ਮਾਮਲੇ ਚ ਜਿਵੇਂ ਵੀਡੀਓ ਬੜੀ ਵਾਇਰਲ ਹੋਈ ਸੀ ਉਹ ਕਿਰਪਾਨ ਦੀ ਨੋਕ ਤੇ ਉਹਨਾਂ ਨੇ ਕੀਤਾ ਸੀਗਾ। ਤੇ ਇਸ ਚ ਕੋਈ ਲੁੱਟ ਵੀ ਹੋਈ ਸੀ ਇਸ ਚੋਂ। ਕੋਈ ਪੈਸੇ ਪੁੱਛੇ ਤੇ ਵੀ ਲੁੱਟ ਹੋਈ ਸੀ ਇਹਦੇ ਵਿੱਚ। ਇਹਦੇ ਚ ਮੈਂ ਦੱਸੀ ਤਾਂ ਜਾਨਾ ਜੀ ਤੁਸੀਂ ਦੇਖ ਰਹੇ ਸੀ ਵੀ ਉਹਨੇ ਜਦੋਂ ਉਹ ਮੁੰਡਾ ਸੀਗਾ ਤਿੰਨ ਮੁੰਡੇ ਐਂਟਰ ਕੀਤੇ। ਉਹ ਜਿਹੜਾ ਮੈਨੇਜਰ ਸੀਗਾ ਉਹਨੂੰ ਮਤਲਬ ਗਰਦਨ ਤੋਂ ਇਤਨੇ ਦਾ ਗਰਦਨ ਤੋਂ ਫੜ ਲਿਆ ਸੀਗਾ ਤੇ ਦੂਜੇ ਉਹ ਲੁੱਟ ਕਰਨ ਦੀ ਕੋਸ਼ਿਸ਼ ਤਾਂ ਸੀਗੀ ਉੱਥੇ ਕੈਸ਼ ਪਿਆ ਸੀ 50 ਹਜ਼ਾਰ ਲੱਖ ਰੁਪਿਆ ਪਰ ਇਹਨਾਂ ਤੋਂ ਕਾਲੀ ਗਾਲੀ ਚ ਉਹ ਮਤਲਬ ਉਹ ਖੁੱਲਿਆ ਨਹੀਂ ਹੈਗਾ ਡਰਾਅਰ ਜਿਸ ਕਰਕੇ ਲੁੱਟਦਾ ਜਿਹੜੇ ਉੱਥੇ ਕਾਊਂਟਰ ਤੇ ਉੱਤੇ 5-7 ਹਜ਼ਾਰ ਰੁਪਿਆ ਸੀਗਾ ਖੁੱਲੇ ਪੈਸੇ ਉਹ ਲੈ ਗਏ ਬਾਕੀ ਹੋਰ ਲੁੱਟ ਨਹੀਂ ਕੋਈ ਹੋਈ ਇਹ ਕਿੰਨੇ ਟਾਈਮ ਚ ਕੇਸ ਸੰਨ ਕਰ ਲਿਆ ਜਿਵੇਂ ਲੁੱਟ ਹੋਈ ਸੀ ਇਹ ਜੀ ਵਿਦਨ 1 ਵੀਕ ਹਾਂ ਅਸੀਂ ਲੱਗੇ ਹੋਏ ਸੀ ਸਾਡੇ ਹੱਥ ਨਹੀਂ ਆ ਰਹੇ ਸੀ ਬੰਦੇ ਸਾਨੂੰ ਟਰੇਸ ਹੋ ਗਏ ਸੀ ਅਸਲ 'ਚ ਇਹ ਹਰਿਆਣੇ ਦੇ ਬੰਦੇ ਸੀਗੇ ਤੇ ਇਹ ਮਤਲਬ ਇੱਕ ਜਗ੍ਹਾ ਤੇ ਨਹੀਂ ਟਿੱਕੇ ਬੈਠਦੇ ਸੀਗੇ ਤਾਂ ਬੈਠੂਗਾ ਤੇ ਰਹਿੰਦੇ ਸੀ। ਤੇ ਕਿਸ ਤਰ੍ਹਾਂ ਦੇ ਕੋਈ ਲੁੱਟ ਵਗੈਰਾ ਨੇ ਪਹਿਲਾਂ ਵੀ ਕੀਤੀ ਹੈ ਕਿ ਇਹ ਕਹੀ ਜਿਹੀ ਕ੍ਰਿਮੀਨਲ ਕੰਮਾਂ ਜ ਕਰਦੀ ਸੀ। ਉਹ ਕਰਦੇ ਆ ਜੀ ਨਸ਼ੇ ਕਰਨ ਦੇ ਆਦੀ ਆ ਜੀ। ਅੱਛਾ ਜੀ। ਇਹ ਖੂਹਾਂ ਕਰਦੇ ਆ ਜਿੱਥੇ ਮਰਜੀ ਇਹਨਾਂ ਕੋਲੇ ਮੋਟਰਸਾਈਕਲ ਹੈ ਇੱਕ ਸਪਲੈਂਡਰ ਸਪਲੈਂਡਰ ਹੀ ਸਪਲੈਂਡਰ ਸਪਲੈਂਡਰ ਮੋਟਰਸਾਈਕਲ ਹੈ ਉਹ ਵੀ ਮੰਨਦਾ ਦਾ ਚੋਰੀ ਦਾ ਹੋਣਾ ਹੈ ਚੋਰੀ ਦਾ ਹੀ ਹੈ ਤੇ ਸਪਲੈਂਡਰ ਮੋਟਰਸਾਈਕਲ ਤੇ ਜਿਵੇਂ ਕੁਖੇਤਰਾ ਸਾਈਡ ਹਰਿਆਣੇ ਚ ਗਏ ਉੱਥੇ ਸਨੇਚਿੰਗ ਕਰ ਲਈ। ਜਿੰਨੇ ਕਿਸੇ ਦੁਕਾਨ ਤੇ ਨੋਟਕੋਰ ਕਰ ਲਈ ਜਿਹੜਾ ਇੱਕ ਕਮਲ ਉਹ ਤੋਂ 9 ਪਰਚੇ ਪਹਿਲਾਂ ਦਰਜ ਨੇ ਜਿੱਥੇ ਦਾ ਲੱਗਿਆ ਕਰ ਲੈਂਦੇ ਆ ਜਿੱਥੇ ਦਾ ਲੱਗਿਆ ਇਹਨਾਂ ਦਾ ਕੰਮ ਹੀ ਆਈ ਸੀ ਨੇਰੇ ਸਵੇਰੇ ਚੋਰੀਆਂ ਕਰ ਲੈਂਦੇ ਸੀ ਕੋਈ ਰਾਤ ਨੂੰ ਬੰਦਾ ਕੋਈ ਫੈਕਟਰੀ ਚ ਵਾਰਿਆ ਉਹਦੇ ਮੋਬਾਈਲ ਕੋਲੇ ਆ ਪੈਸੇ ਕੋਲੇ ਮਤਲਬੇ ਕਾਫੀ ਵਾਰ ਦਤਾਂ ਇਹਨਾਂ ਨੇ ਮਤਲਬ ਕੀਤੀ ਸਰ ਬਾਕੀ ਜਿਹੜੇ ਨਾਲ ਦੋ ਬੰਦੇ ਉਹ ਵੀ ਜਲਦੀ ਫੇਸ ਹੋ ਜਾਣਗੇ ਹਾਂਜੀ ਇੱਕ ਤਾਂ ਫੜ ਲਿਆ ਜੀ ਅੱਛਾ ਹਾਂ ਸਾਡੀ ਖੇਤਰ ਵਾਲਿਆਂ ਨਾਲ ਗੱਲ ਚੱਲਦੀ ਸੀ ਕਿਉਂਕਿ ਉੱਥੇ ਵਾਂਟਡ ਸੀਗਾ ਫਿਰ ਉਹ ਸਾਡੀ ਆਪਸ ਦੀ ਜੁਆਇੰਟ ਨਾਲ ਉਹ ਤਾਂ ਉੱਥੇ ਫੜਿਆ ਗਿਆ ਜੀ ਤੀਜਾ ਰਹਿ ਗਿਆ ਉਹ ਵੀ ਜ